ਮੁੱਖ ਮੰਤਰੀ ਭਗਵੰਤ ਮਾਨ ਜਦੋਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕਰਦੇ ਹੈ, ਉਹਨਾਂ ਦੀਆਂ ਦਿੱਤੀਆਂ ਗਈਆਂ ਟਿੱਪਣੀਆਂ ਦੇ ਵਿੱਚ ਜ਼ਿਆਦਾਤਰ ਜ਼ਿਕਰ ਹੁੰਦਾ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਇੱਕ ਵਾਰਤਾ ਦਾ। ਕਹਿੰਦੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਪੱਤਰਕਾਰ ਨੇ ਉਹਨਾਂ ਨੂੰ ਸਵਾਲ ਪੁੱਛਿਆ ਅਕਾਲੀ ਦਲ ਦੇ ਭਵਿੱਖ ਦਾ, ਔਰ ਉਸ ਦਾ ਜਵਾਬ ਦਿੰਦਿਆਂ ਮੁੱਖ ਮੰਤਰੀ ਨੇ ਜਵਾਬ ਦਿੱਤਾ ਸੀ ਕਿ ਉਹਨਾਂ ਦੇ ਬੱਤੀ ਦੰਦ ਨੇ, ਔਰ ਉਹ ਉਹਨਾਂ ਬੱਤੀ ਦੰਦਾਂ ਦੇ ਨਾਲ ਇਹ ਦੱਸ ਰਹੇ ਹੈ ਕਿ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਹੋਂਦ ਵਿੱਚ ਆਇਆ ਤੇ ਵੀਹ ਸੌ ਵੀਹ ਦੇ ਵਿੱਚ ਇਹਦਾ ਭੋਗ ਪੈ ਜਾਣਾ, ਔਰ ਕਹਿੰਦੇ ਉਹ ਪੈ ਗਿਆ। ਇਸੇ ਟਿੱਪਣੀ ਨੂੰ ਕੰਟੀਨਿਊ ਕਰਦੇ ਹੋਏ ਲੰਘੇ ਦਿਨੀ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਵਾਸਤੇ ਜਿਹੜਾ ਰੋਡ ਸ਼ੋਅ ਕੱਢਿਆ ਸੀ, ਉਸ ਰੋਡ ਸ਼ੋਅ ਦੇ ਵਿੱਚ ਜਿੱਥੇ ਹਰਮੀਤ ਸੰਧੂ ਵੀ ਮੌਜੂਦ ਸਨ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਹੋਰ ਮਜ਼ਾਕ ਕਰਦੇ ਨੇ। ਕਹਿੰਦੇ ਕਿ ਇਹਨਾਂ ਦਾ ਹਾਲ ਤਾਂ ਇੰਨਾ ਮਾੜਾ ਹੋ ਗਿਆ ਕਿ ਵੀਹ ਸੌ ਸਤਾਈ ਦੇ ਵਿੱਚ ਸਬਜ਼ੀਆਂ ਵਾਂਗ ਸੀਟਾਂ ਜਿਹੜੀਆਂ ਨੇ ਉਹਦੇ ਹੋਕੇ ਮਾਰਿਆ ਕਰਨਗੇ, ਔਰ ਉਹ ਹੋਕਾ ਮਾਰ ਕੇ ਵੀ ਦਿਖਾਉਂਦੇ ਆ। ਸਾਰੇ ਲੋਕ ਹੱਸ ਪੈਂਦੇ। ਮੁੱਖ ਮੰਤਰੀ ਦੀਆਂ ਗੱਲਾਂ ਦੇ ਉੱਤੇ ਆਮ ਤੌਰ ਦੇ ਉੱਤੇ ਲੋਕ ਹੱਸ ਪੈਂਦੇ ਆ, ਕਿਉਂਕਿ ਉਹ ਗੱਲਾਂ ਮਜ਼ਾਕੀਆ ਵੀ ਹੁੰਦੀਆਂ ਨੇ। ਮੁੱਖ ਮੰਤਰੀ ਜਾਣਦੇ ਨੇ ਕਿ ਲੋਕਾਂ ਦੀ ਉਹ ਫਨੀ ਬੋਨ ਨੂੰ, ਟਿਕਲਿੰਗ ਬੋਨ ਨੂੰ ਕਿਵੇਂ ਟਿਕਲ ਕਰਨਾ, ਕਿਵੇਂ ਲੋਕਾਂ ਨੂੰ ਹਸਾਉਣਾ। ਪਰ ਨਾਲੋਂ ਨਾਲ ਹੈਰਾਨੀ ਇਸ ਗੱਲ ਦੀ ਹੋਈ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਹ ਟਿੱਪਣੀ ਕਰ ਰਹੇ ਹੈ ਕਿ ਵੀਹ ਸੌ ਵੀਹ ਦੇ ਵਿੱਚ ਇਹਦਾ ਭੋਗ ਪੈ ਗਿਆ, ਉੱਨੀ ਸੌ ਵੀਹ 'ਚ ਬਣੀ ਸੀ, ਤੇ ਦੂਜੇ ਪਾਸੇ ਵੀਹ ਸੌ ਸਤਾਈ ਦੇ ਵਿੱਚ ਹੋਕੇ ਲਾਇਆ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੀਆਂ ਸੀਟਾਂ ਦੇ। ਤੇ ਜਿੱਥੇ ਲੋਕ ਹੱਸੇ, ਮਨੀਸ਼ ਸਿਸੋਦੀਆ ਹੱਸੇ, ਉੱਥੇ ਹਰਮੀਤ ਸੰਧੂ ਵੀ ਖਿੜਖੜਾ ਕੇ ਹੱਸ ਪਏ। ਇਹ ਉਹੀ ਹਰਮੀਤ ਸੰਧੂ ਹੈ ਜਿਹੜੇ ਇਸ ਪਾਰਟੀ ਦਾ ਹਿੱਸਾ ਰਹੇ ਨੇ, ਬਹੁਤ ਲੰਮੇ ਸਮੇਂ ਇਸ ਪਾਰਟੀ ਦਾ ਹਿੱਸਾ ਰਹੇ ਨੇ, ਇਸ ਪਾਰਟੀ ਤੋਂ ਐਮ ਐਲ ਏ ਜਿੱਤਦੇ ਰਹੇ, ਇਸ ਪਾਰਟੀ ਦੇ ਨਾਲ ਜੁੜੇ ਰਹੇ, ਪਰ ਇਸੇ ਸਾਲ ਜੁਲਾਈ ਮਹੀਨੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਦੇ ਆ। ਹੁਣ ਉਹੀ ਹਰਮੀਤ ਸੰਧੂ ਆਪਣੀ ਪੁਰਾਣੀ ਪਾਰਟੀ ਦੇ ਉੱਤੇ, ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਸ ਕਦਰ ਹੱਸਦੇ ਨੇ ਖਿੜਖੜਾ ਕੇ, ਹੈਰਾਨੀ ਹੁੰਦੀ ਹੈ। ਚਲੋ ਉਹਨਾਂ ਨੂੰ ਹੱਸਣਾ ਪੈਣਾ ਪੈਣਾ ਵੀ ਸੀ ਕਿ ਉਹਨਾਂ ਦੀ ਉਹਨਾਂ ਦੀ ਜਿਹੜੀ ਮੌਜੂਦਾ ਪਾਰਟੀ ਹੈ, ਉਹਨਾਂ ਦੇ ਵੱਡੇ ਲੀਡਰ ਉਹਨਾਂ ਦੇ ਨਾਲ ਸਨ, ਮੁੱਖ ਮੰਤਰੀ ਉਹਨਾਂ ਦੇ ਨਾਲ ਸਨ, ਪਰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਜੇ ਉਹਨਾਂ ਨੇ ਅਕਾਲੀ ਦਲ ਨੂੰ ਛੱਡਿਆ, ਹੋ ਸਕਦਾ ਹੈ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਤੋਂ ਖਫਾ ਹੋਣ, ਹੋ ਸਕਦਾ ਕਿ ਉਹਨਾਂ ਦੀਆਂ ਨੀਤੀਆਂ ਤੋਂ ਖਫਾ ਹੋਣ, ਪਰ ਸ਼੍ਰੋਮਣੀ ਅਕਾਲੀ ਦਲ ਵਾਸਤੇ ਤਾਂ ਕੋਈ ਮਰਿਆਦਾ ਹੁੰਦੀ ਹੈ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ, ਕੋਈ ਇੱਜ਼ਤ ਹੁੰਦੀ ਹੈ ਦਿਲ ਦੇ ਵਿੱਚ, ਕਿ ਉਹ ਇੱਜ਼ਤ ਵੀ ਨਹੀਂ ਰਹੀ ਕਿ ਇੰਨੇ ਸਾਲ ਜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗੁਜ਼ਾਰੇ ਤਾਂ ਸਿਰਫ ਵੋਟ ਪੋਲਿਟਿਕਸ ਕੀਤੀ, ਕੋਈ ਸਤਿਕਾਰ ਉਸ ਪਾਰਟੀ ਵਾਸਤੇ ਨਹੀਂ ਰਿਹਾ। ਖੈਰ ਉਸ ਵੇਲੇ ਉਹ ਮੋਮੈਂਟ ਹਾਸੋਹੀਣਾ ਸੀ, ਸਾਰੇ ਹੱਸੇ, ਪਰ ਉਸ ਦੇ ਵਿੱਚ ਜਦੋਂ ਹਰਮੀਤ ਸਿੰਘ ਸੰਧੂ ਖਿੜਖੜਾ ਕੇ ਹੱਸੇ, ਉਦੋਂ ਇਹ ਸਵਾਲ ਜ਼ਰੂਰ ਖੜਾ ਹੋਇਆ ਕਿ ਇੰਨੇ ਸਾਲ ਜਿਸ ਪਾਰਟੀ ਦੇ ਲਈ ਐਮ ਐਲ ਏ ਰਹੇ, ਜਿਸ ਪਾਰਟੀ ਦੇ ਨਾਲ ਜੁੜੇ ਰਹੇ, ਕਿ ਉਸ ਪਾਰਟੀ ਦੇ ਵਾਸਤੇ ਜ਼ਰਾ ਜਿੰਨਾ ਵੀ ਕੋਈ ਸੰਵੇਦਨਾ ਉਹਨਾਂ ਦੇ ਦਿਲ 'ਚ ਨਹੀਂ ਹੈ। ਹੋ ਸਕਦਾ ਕਿ ਲੀਡਰਾਂ ਦੇ ਵਾਸਤੇ ਉਹਨਾਂ ਦੇ ਦਿਲ 'ਚ ਕੜਵਾਹਟ ਹੋਵੇ, ਹੋ ਸਕਦਾ ਕਿ ਵਿਰੋਧ ਹੋਵੇ ਲੀਡਰਾਂ ਨੂੰ ਲੈ ਕੇ, ਜੋ ਹਰ ਇੱਕ ਪਾਰਟੀ ਦਾ ਹੁੰਦਾ, ਪਰ ਉਹ ਤਾਂ ਤੁਹਾਡੀ ਪਾਰਟੀ ਸੀ, ਉਹ ਤਾਂ ਤੁਹਾਡੀ ਮਾਂ ਪਾਰਟੀ ਸੀ, ਉਹਦੇ ਨਾਲ ਤੁਸੀਂ ਜੁੜੇ ਰਹੇ ਹੋ, ਉਹਦੇ ਨਾਲ ਤੁਹਾਡੀ ਵਿਚਾਰਧਾਰਾ ਜੁੜੀ ਰਹੀ ਹੈ। ਕੀ ਅੱਜ ਉਸ ਪਾਰਟੀ ਉੱਤੇ ਤੁਸੀਂ ਖਿੜਖੜਾ ਕੇ ਹੱਸੋਗੇ? ਇਹ ਸਵਾਲ ਜ਼ਰੂਰ ਖੜਾ ਹੋਇਆ। ਦੂਜੇ ਪਾਸੇ ਮੁੱਖ ਮੰਤਰੀ ਨੇ ਆਖਿਰ ਕੀ ਬੋਲਿਆ, ਆਓ ਸੁਣਦੇ ਹਾਂ।
ਲੋਕਾਂ ਦੀ ਕਚਹਿਰੀ 'ਚ ਸਜ਼ਾ ਮਿਲ ਗਈ, ਤਿੰਨ ਰਹਿ ਗਏ ਅਕਾਲੀ ਦਲ ਦੇ। ਪੱਚੀ ਸਾਲ ਰਾਜ ਕਰਨ ਦੀ ਗੱਲ ਕਰਦੇ ਸੀ, ਪੱਚੀ ਬੰਦੇ ਨਹੀਂ ਹੈਗੇ ਹੁਣ। ਇਧਰੋਂ ਉਧਰੋਂ ਕੈਂਡੀਡੇਟ ਲਿਆਉਣੇ ਪੈ ਰਹੇ ਨੇ, ਮਿੰਨਤਾਂ ਕਰਦੇ ਨੇ ਕੋਈ ਟਿਕਟ ਲੈ ਲਓ ਸਾਡੀ। ਅਜੇ ਤਾਂ ਕੁਝ ਵੀ ਨਹੀਂ। ਆ ਦੇਖੋ, ਦੋ ਹਜ਼ਾਰ ਸਤਾਈ ਚ ਗਲੀਆਂ 'ਚ ਫਿਰਿਆ ਕਰਨਗੇ, ਕੋਈ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ। ਲੋਕ ਕੁੰਡੇ ਲਾ ਲਿਆ ਕਰਨਗੇ, ਪਰੇ ਹੋ ਜਾਓ ਇੱਧਰ ਅਕਾਲੀ ਦਲ। ਇੱਕ ਦੂਜੇ ਨੂੰ ਫੋਨ ਕਰਕੇ ਦੱਸਾਂਗੇ, ਇੱਧਰ ਤੁਹਾਡੇ ਕਨੀ ਆਉਂਦੇ ਫਿਰਦੇ ਨੇ, ਦੇਖੋ ਕਿਤੇ ਟਿਕਟ ਨਾ ਸੱਟ ਜਾਣ ਤੁਹਾਡੇ ਕੋਲ। ਆਹ ਹਾਲ ਹੋ ਜਾਣਾ ਇਹਨਾਂ ਦਾ। ਮੇਰੇ ਬੱਤੀ ਦੰਦ ਨੇ, ਮੇਰੀਆਂ ਗੱਲਾਂ। ਮੈਂ ਕਿਹਾ ਸੀ, ਮੈਨੂੰ ਪੱਤਰਕਾਰਾਂ ਨੇ ਪੁੱਛਿਆ ਸੀ ਦੋ ਹਜ਼ਾਰ ਉੱਨੀ ਚ, ਕਹਿੰਦੇ ਅਕਾਲੀ ਦਲ ਦਾ ਕੀ ਹਾਲ ਹੋਣਾ ਹੈ? ਮੈਂ ਕਿਹਾ ਉੱਨੀ ਸੌ ਵੀਹ ਚ ਸ਼ੁਰੂ, ਦੋ ਸੌ ਉੱਨੀ ਚ ਖਤਮ, ਨੜਿਨਵੇਂ ਸਾਲਾਂ ਲੀਜ਼ ਸੀ, ਮੈਂ ਕਿਹਾ ਖਤਮ ਹੋਣ ਲੱਗੀ ਇਹਨਾਂ ਦੀ। ਪਤਾ ਨੜਿਨਵੇਂ ਸਾਲ ਦਾ। ਉੱਨੀ ਸੌ ਵੀਹ ਚ ਅਕਾਲੀ ਦਲ ਸ਼ੁਰੂ ਹੋਇਆ ਸੀ, ਦੋ ਹਜ਼ਾਰ ਉੱਨੀ ਚ ਖਤਮ ਹੋ ਜਾਣੀ, ਨੜਿਨਵੇਂ ਮੰਨਦੇ ਨੇ ਪੂਰੇ। ਸੋ ਇਸ ਕਰਕੇ ਇਹਨਾਂ ਦੇ ਪਾਪਾਂ ਦੀ, ਇਹਨਾਂ ਦੀ ਕਰਤੂਤਾਂ ਦੀ ਲੋਕਾਂ ਨੂੰ ਜਦੋਂ ਅਸਲੀਅਤ ਪਤਾ ਲੱਗੀ ਤਾਂ ਇਹਨਾਂ ਦਾ ਮਾਵਾਂ ਭੈਣਾਂ ਖੜੀਆਂ ਨੇ, ਇਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਚੋਣ ਨਿਸ਼ਾਨ ਆਪਣਾ ਵਾਲਾ, ਕਿਉਂਕਿ ਇਹ ਤਾਂ ਸਵੇਰੇ ਸਵੇਰੇ ਪੰਜ ਵਜੇ ਹਨੇਰੇ 'ਚ ਹੀ ਭਾਲ ਲੈਂਦੀਆਂ ਨੇ ਝਾੜੂ ਕਿੱਥੇ ਜੇ ਪਿਆ। ਤੁਸੀਂ ਬਾਹਲਾ ਖੁਸ਼ ਨਾ ਹੋ, ਲੋੜ ਪੈ ਜੇ ਹੱਥ ਨੇ ਜੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਹੈ ਉਹ, ਹੱਥ ਨੇ ਇੱਧਰਲੇ ਪਾਸੇ ਫੜਨਾ ਪੈਂਦਾ ਹੈ ਸਫਾਈ ਕਰਨ ਵਾਸਤੇ, ਸਵੇਰੇ ਦੂਜੇ ਪਾਸੇ ਫੜਨਾ ਪੈਂਦਾ ਸਫਾਈ ਕਰਨ ਦਾ, ਕਰਦਾ ਸਫਾਈ ਹੋਈ ਆ ਉਹ। ਸੋ ਇਸ ਝਾੜੂ ਨਾਲ ਇਹ ਰਾਜਨੀਤਿਕ ਗੰਦ ਸਾਫ਼ ਕਰਨਾ ਹੈ। ਆਓ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ ਵੀਰੋ, ਪੰਜਾਬ ਹੀ ਬਣਾ ਲਈਏ।